ਆ ਮੀਂਹ ਜੇ ਨਾਲ ਨਾ ਠੰਡ ਫੇਰ ਹੋ ਗਈ ਆ, ਬੜੇ ਵਧੀਆ ਦਿਨ ਲੱਗਣ ਡੈ ਪਏ ਸੀਗੇ। ਚੱਲ ਅੱਜ ਲੱਗ ਗਈ ਧੁੱਪ, ਕੱਪੜੇ ਲੀੜੇ ਇਹਨਾਂ ਨੂੰ ਕੁੜੀਆਂ ਨੂੰ ਕਹਿੰਦੀ ਆ ਵੀ ਧੋ ਧਾ ਕੇ ਤੇ ਪਾਓ ਸੁੱਕਣੇ, ਸੁੱਕ ਜਾਣਗੇ।
ਮੰਮੀ ਕੀ ਡੇ ਇਕੱਲੇ ਗੱਲਾਂ ਕਰਨ?
ਪੁੱਤ ਕੱਲਿਆਂ ਗੱਲਾਂ ਕੀ ਕਰਨੀਆਂ ਵਾ, ਮੈਂ ਕਹਿਣ ਡਈ ਹਾਂ ਵੀ ਮੀਂਹ ਨੇ ਤਾਂ ਗੰਦ ਜਿਹਾ ਹੀ ਪਾਤਾ।
ਅੱਛਾ।
ਚੱਲ ਅੱਜ ਧੁੱਪ ਲੱਗੀ ਆ, ਜਿਹੜੇ ਕੱਪੜੇ ਧੋਣ ਵਾਲੇ ਆ ਨਾ ਧੋ ਲਈਏ ਅੱਜ, ਸੁੱਕ ਜਾਣਗੇ ਟਾਈਮ ਨਾਲ ਹੀ।
ਹਾਂਜੀ ਹਾਂਜੀ। ਨਹੀਂ ਨਹੀਂ, ਦੀਦੀ ਵੀ ਕਹਿੰਦੇ ਸੀ ਵੀ ਕਰ ਲਈ ਕੰਮ ਥੋੜਾ ਜਿਹਾ, ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ ਦੱਸ।
ਕਾਲਜ ਦੀ ਨਾ ਫੀਸ ਜਾਣੀ ਹੈ ਤਿੰਨ ਕੁ ਹਜ਼ਾਰ ਰੁਪਈਆ, ਤੇ ਡੈਡੀ ਜੀ ਨੂੰ ਕਹੋ ਹਾਂ ਵੀ ਦੇ ਦੇਣ ਪੈਸੇ।
ਚੱਲ ਕੋਈ ਗੱਲ ਨਹੀਂ ਜੋਤ, ਕੋਲ ਤੇ ਪੈਸੇ ਹੈ ਨੀ ਗੇ, ਕਿਸੇ ਕੋਲ ਫੜਨੇ ਹੀ ਪੈਣੇ ਆ, ਜਾਂ ਤੇ ਆੜ੍ਹਤੀ ਵੱਲ ਜਾਣਾ ਪੈਣਾ ਵਾ। ਉਹ ਵੀ ਤੈਨੂੰ ਪਤਾ ਵਾ ਸੌ ਸੌ ਗਾੜੀਆਂ ਗੱਲ ਕਰਦੇ ਆ ਵੀ ਜੇ ਕਣਕ ਆਉਣ 'ਚ ਕਿੰਨਾ ਟਾਈਮ ਆ, ਕਿੰਨੇ ਪੈਸੇ ਤਾਂ ਅੱਗੇ ਤੁਸੀਂ ਲੈ ਗਏ ਜੇ। ਕੋਈ ਗੱਲ ਨਹੀਂ, ਮੈਂ ਕਹਿੰਦੀ ਆ ਡੈਡੀ ਤੇਰੇ ਨੂੰ।
ਕੋਈ ਗੱਲ ਨਹੀਂ ਮੰਮੀ, ਇੱਕ ਦੋ ਦਿਨ 'ਚ ਲੇਟ ਵੀ ਹੋ ਜਾਏਗਾ ਤੇ ਕੋਈ ਨਹੀਂ, ਉੱਦਾਂ ਇੱਕ ਦੋ ਦਿਨ ਹੈਗੇ ਆ ਫੀਸ ਤਾਰਨ ਦੇ ਵਿੱਚ, ਪਰ ਇਹ ਆ ਵੀ ਡੈਡੀ ਇੱਕ ਦੋ ਦਿਨ ਤੋਂ ਜ਼ਿਆਦਾ ਲੇਟ ਨਾ ਕਰਨ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਜੇ ਆੜ੍ਹਤੀਆ ਨਾ ਦਊਗਾ ਕਿਸੇ ਨਾ ਕਿਸੇ ਪਾਸੇ ਤਾਂ ਹੱਥ ਮਾਰਾਂਗੇ ਫਿਰ। ਚੰਗਾ, ਕੋਈ ਨਹੀਂ, ਮੈਂ ਪੁੱਛ ਦਿੰਦੀ ਆ।
ਚਲੋ ਮੈਨੂੰ ਪੁੱਛ ਦੋ ਹੈਂ ਫਿਰ।
ਕੁੜੀ ਕਹਿਣ ਡਈ ਆ ਵੀ ਫੀਸ ਚਾਹੀਦੀ ਆ, ਤੇ ਗੱਲ ਵੀ ਠੀਕ ਆ, ਜਦੋਂ ਸਾਰੇ ਬੱਚੇ ਫੀਸ ਦੇ ਦੇਣ ਨਾ ਤੇ ਇੱਕ ਬੱਚੇ ਦੀ ਰਹਿ ਜੇ ਫਿਰ ਬੇਇੱਜ਼ਤੀ ਵੀ ਹੁੰਦੀ ਆ। ਆਉਂਦੇ ਆ ਨਾ ਇਹ ਤੇ ਇਹਨਾਂ ਨੂੰ ਕਹਿੰਦੀ ਜਿੱਥੋਂ ਮਰਜ਼ੀ ਫੜ ਕੇ ਲਿਆਓ, ਹੁਣ ਬੱਚਿਆਂ ਨੂੰ ਪੜ੍ਹਾਉਣਾ ਵਾ, ਫੀਸਾਂ ਤੇ ਦੇਣੀਆਂ ਹੀ ਪੈਣੀਆਂ ਵਾ। ਫਿਕਰ ਜਿਹੇ 'ਚ ਹੀ ਪੈ ਗਿਆ ਕੰਮ, ਪੈਸੇ ਤੇ ਹੋਰ ਵੀ ਚਾਹੀਦੇ ਆ।
ਰਮਨ ਕੀ ਸੋਚੀ ਜਾਨੀ ਆ ਬੈਠੀ?
ਸੋਚਣਾ ਮੈਂ ਕੀ ਆ, ਜੋਤ ਆਈ ਸੀ, ਕਹਿਣ ਡਈ ਵੀ ਫੀਸ ਤਾਰਨੀ ਆ, ਤਿੰਨ ਕੁ ਹਜ਼ਾਰ ਚਾਹੀਦਾ ਵਾ,
ਕੀ ਕਹਿੰਦੀ ਆ? ਅੱਛਾ,
ਤੇ ਕੋਲ ਤੇ ਪੈਸੇ ਹੈ ਨੀ ਗੇ ਹੁਣ, ਤੇ ਫੜਨੇ ਹੀ ਪੈਣੇ ਆ।
ਕੋਈ ਗੱਲ ਨਹੀਂ, ਜੇ ਫੀਸ ਮੰਗਣ ਡਈ ਆ ਤੇ ਫੀਸ ਦੇ ਦਿੰਦੇ ਆ। ਤੇ ਨਾਲੇ ਮੇਰਾ ਵੀ ਸੁਪਨਾ ਵਾ ਮੇਰੀ ਧੀ ਕਿਤੇ ਪੜ੍ਹ ਲਿਖ ਕੇ ਨਾ ਤੇ ਕਿਤੇ ਅਫਸਰ ਬਣ ਜੇ।
ਫੀਸ ਤੇ ਔਖੇ ਸੌਖੇ ਹੁਣ ਦੇਣੀ ਆ, ਪੜ੍ਹਨੇ ਜੋ ਪਾਈ ਆ, ਪਰ ਤੁਸੀਂ ਵੀ ਨਾ ਆਪਣੀ ਜਿੱਦ ਤੇ ਅੜ ਹੀ ਗਏ ਸੀਗੇ ਵੀ ਕੁੜੀ ਨੂੰ ਪੜ੍ਹਾਉਣਾ ਵਾ। ਪਲੱਸ ਟੂ ਤਾਂ ਉਹਨੇ ਕਰ ਹੀ ਲਈ ਸੀਗੀ, ਕਿਤੇ ਸਿਲਾਈ ਸਿਖਾ ਦਿੰਦੇ ਉਹਨੂੰ, ਉਹਦੇ ਹੱਥ ਸਿੱਧੇ ਹੋ ਜਾਂਦੇ। ਹੁਣ ਸੰਦੀਪ ਆ, ਸਾਰੇ ਕੰਮ ਕਰ ਲੈਂਦੀ ਆ। ਇਹ ਆ ਵੀ ਕੁੜੀ ਦੇ ਹੱਥ ਸਿੱਧੇ ਹੋਏ ਹੋਣ ਨਾ, ਅੱਗੇ ਜਾ ਕੇ ਭੁੱਖੀ ਨਹੀਂ ਮਰਦੀ। ਚੱਲ ਆਪਣੀ ਮਿਹਨਤ ਤੇ ਉਹ ਕਰੂਗੀ ਨਾ।
ਉਹ ਚੱਲ ਰਮਨ ਕੋਈ ਗੱਲ ਨਹੀਂ ਆ, ਜੇ ਸਾਡਾ ਮੁੰਡਾ ਹੁੰਦਾ ਤੇ ਅਸੀਂ ਉੱਤੇ ਨਹੀਂ ਪੈਸੇ ਲਾਉਣੇ। ਚੱਲ ਜੇ ਉਹ ਹੁਣ ਪੜ੍ਹਨ ਲਿਖਣ 'ਚ ਚੰਗੀ ਆ ਤੇ ਪੈਸੇ ਦੀ ਕਿਹੜੀ ਗੱਲ ਵਾ, ਚੁੱਕੇ ਤਾਂ ਲੱਥ ਜਾਂਦੇ ਹੁੰਦੇ ਆ।
ਚੱਲ ਕੋਈ ਗੱਲ ਨਹੀਂ, ਜੇ ਤੁਹਾਡੇ ਮਨ ਵਿੱਚ ਹੈਗਾ ਵਾ ਵੀ ਮੈਂ ਕੁੜੀ ਨੂੰ ਪੜ੍ਹਾਉਣਾ ਵਾ ਤੇ ਪੜ੍ਹਾ ਲਓ ਤੁਸੀਂ। ਪਰ ਹੁਣ ਇੱਕ ਗੱਲ ਹੋਰ ਜੇ, ਤਿੰਨ ਹਜ਼ਾਰ ਨਾ ਲਿਆਇਓ, ਦਸ ਹਜ਼ਾਰ ਰੁਪਈਆ ਲੈ ਕੇ ਆਇਓ।
ਦੱਸੋ ਕੀ ਕਰਨਾ?
ਕਰਨਾ ਕੀ ਆ, ਮੁਖਤਿਆਰ ਹੋਣਾ ਦਾ ਫੋਨ ਆਉਣ ਡਿਆ ਸੀਗਾ।
ਕੀ ਕਹਿੰਦੇ ਆ?
ਪਰਮੀਤ ਨਾਲ ਮੇਰੀ ਗੱਲ ਹੋਣ ਡਈ ਸੀ, ਕਹਿਣ ਡਈ ਸੀ ਵੀ ਭੈਣ ਜੀ ਕਿਸੇ ਦਿਨ ਆਣ ਕੇ ਨਾ ਤੇ ਮੁੰਡਾ ਵੇਖ ਜੋ। ਅਸੀਂ ਵੇਖਣ ਗਏ, ਮੁੰਡਾ ਪਸੰਦ ਆ ਗਿਆ। ਉੱਥੇ ਵੀ ਪੈਸਾ ਧੇਲਾ ਲੱਗਣਾ ਵਾ ਤੇ ਲਿਆਂਦੇ ਹੋਣਗੇ ਤੇ ਘੜੀ ਘੜੀ ਅਗਲੇ ਦੇ ਅੱਗੇ ਨਾ ਹੱਥ ਡਾਉਣ ਦੀ ਲੋੜ ਨਾ ਪਊਗੀ। ਪਤਾ ਤੇ ਤੁਹਾਨੂੰ ਹੈਗਾ ਵਾ, ਆੜ੍ਹਤੀਏ ਮੁੜ ਕੇ ਝੱਟ ਹੀ ਗੱਲਾਂ ਕਰਨ ਡੈ ਪੈਂਦੇ ਹੁੰਦੇ ਆ।
ਫਿਰ ਇੱਦਾਂ ਕਰਦਾ ਵਾਂ, ਦਸ ਕੁ ਹਜ਼ਾਰ ਰੁਪਈਏ ਨਾਲ ਸਰਜੂ ਆਪਣਾ।
ਸਾਰੇ ਜਾਣਾ ਵਾ ਦਸ ਹਜ਼ਾਰ ਦੇ ਵਿੱਚ।
ਚੱਲ ਕੋਈ ਨਹੀਂ, ਫਿਰ ਮੈਂ ਜਾਂਦਾ ਵਾਂ ਤੇ ਲੈ ਆਉਣਾ ਉਹਦੇ ਕੋਲ ਜਾ ਕੇ।
ਮੈਨੂੰ ਤਾਂ ਫਿਕਰ ਜਿਹਾ ਹੀ ਲੱਗਾ ਰਹਿੰਦਾ ਵਾ। ਚੱਲ ਘਰ ਬਾਰ ਵਧੀਆ ਟੱਕਰ ਜੇ ਨਾ, ਫਿਰ ਤੇ ਕੋਈ ਗੱਲ ਨੀ ਗੀ, ਆਪਣੀ ਵੀ ਜਾਨ ਸੌਖੀ ਤੇ ਧੀ ਦੀ ਵੀ ਜਾਨ ਸੌਖੀ।
ਉਹ ਚੱਲ ਰਮਨ, ਤੇਰੇ ਭਰਾ ਭਰਜਾਈ ਆ, ਉਹਨਾਂ ਮਾੜਾ ਥੋੜ੍ਹਾ ਸੋਚਣਾ ਵਾ।
ਪਰ ਇੱਕ ਗੱਲ ਜੇ, ਭਾਵੇਂ ਮੇਰੇ ਨਾ ਭਰਾ ਭਰਜਾਈ ਆ, ਤੁਸੀਂ ਵੀ ਪੁੱਛ ਗਿੱਛ ਕਰ ਲਓ, ਕੱਲ੍ਹ ਨੂੰ ਮੇਰੇ ਸਿਰ ਤੇ ਗੱਲ ਨਾ ਲਿਆਇਓ ਵੀ ਉਹਨਾਂ ਨੇ ਕਰਵਾਇਆ ਵਾ ਤੇ ਮੈਂ ਪੁੱਛਿਆ ਨਹੀਂ ਆ। ਪਿੰਡ ਵਿੱਚੋਂ ਕਿਸੇ ਨੂੰ ਲੈ ਲਓ, ਕੋਈ ਰਿਸ਼ਤੇਦਾਰਾਂ ਚੋਂ ਲੈ ਲਓ ਤੇ ਜਾ ਕੇ ਨਾ ਪੁੱਛ ਦੱਸ ਕਰ ਲਓ।
ਉਹ ਕੋਈ ਗੱਲ ਨਹੀਂ, ਮੈਂ ਨਾਲ ਮੁਖਤਿਆਰ ਨੂੰ ਲੈ ਕੇ ਨਾ ਤੇ ਉੱਥੋਂ ਪਤਾ ਪੁਤਾ ਕਰ ਲੈਂਦੇ ਆ।
ਉਹਨੇ ਤਾਂ ਪਤਾ ਕੀਤਾ ਹੀ ਆ, ਤੁਸੀਂ ਆਪਣੇ ਹਿਸਾਬ ਨਾਲ ਪਤਾ ਕਰੋ।
ਰਮਨ, ਮੇਰਾ ਇਰਾਦਾ ਵਾ ਮੈਂ ਭਾ ਰਜਿੰਦਰ ਨੂੰ ਨਾ ਲੈ ਜਾ ਨਾਲ। ਮੈਨੂੰ ਇਹ ਆ ਵੀ ਨਾਲੇ ਜਦੋਂ ਵੇਖਣ ਜਾਣਾ ਵਾ ਤੇ ਸਿਆਣਾ ਵਾ, ਕੋਈ ਦਊਗਾ ਮੱਤ।
ਮਰਜ਼ੀ ਵੇਖ ਲਓ ਆਪਣੀ, ਉਹਨਾਂ ਨੂੰ ਸਾਰੀ ਗੱਲ ਪਹਿਲਾਂ ਹੀ ਦੱਸ ਦੇਣੀ ਆ ਵੀ ਅਸੀਂ ਇੱਦਾਂ ਕਰਨ ਲੱਗੇ ਆ। ਆਪ ਭਰਜਾਈ ਤੁਹਾਡੀ ਨਾ ਸੌ ਪਰਦੇ ਪਾਉਂਦੀ ਆ, ਸੱਚੀ ਗੱਲ ਨਹੀਂ ਦੱਸਦੀ। ਕੀ ਮੁੰਡੇ ਦਾ ਵਿਆਹ ਹੀ ਕੀਤਾ ਵਾ, ਮੇਰੀਆਂ ਕੁੜੀਆਂ ਨੂੰ ਘਰ ਨਹੀਂ ਜਾਣ ਦਿੰਦੀ। ਤਾਂ ਅਸੀਂ ਸਾਰੀ ਗੱਲ ਉਹਨਾਂ ਨੂੰ ਪੁੱਛ ਕੇ ਕਰਨੀ ਆ।
ਉਹ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਭਰਾ ਮੇਰਾ ਚੰਗਾ ਵਾ, ਜੇ ਭਰਜਾਈ ਮੇਰੀ ਗੱਲਾਂ ਬਾਤਾਂ ਕਰਦੀ ਆ ਨਾ ਤੇ ਉਹਨੂੰ ਰਹਿਣ ਦਿੰਦੇ ਆ, ਤੇ ਮੈਂ ਆਪਣੇ ਭਰਾ ਰਜਿੰਦਰ ਨੂੰ ਕਹਿ ਲੈਣਾ ਫਿਰ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਆ, ਕਹਿ ਲਓ ਕਹਿਣਾ ਵਾ ਤੇ ਜੇ ਗਾੜੀਓਂ ਜਵਾਬ ਦੇ ਦੇਣਗੇ ਫਿਰ ਆਪਣੇ ਪੱਲੇ ਕੀ ਰਹੂਗਾ? ਪਹਿਲਾਂ ਸਾਰਸ ਕਰਨ ਲੱਗੇ ਆ ਅਜੇ।
ਉਹ ਰਮਨ, ਤੂੰ ਘਰੇ ਬੈਠੀ ਗੱਲਾਂ ਕਰੀ ਜਾਂਦੀ ਆ, ਮੈਂ ਕਿਤੇ ਬਾਹਰ ਮਿਲਦਾ ਉਹਨੂੰ ਮੈਂ ਕਹਿ ਦਿੰਦਾ ਵਾ।
ਕਹਿ ਲਿਓ ਫਿਰ, ਮਰਜ਼ੀ ਵੇਖ ਲਓ ਆਪਣੀ, ਤੁਹਾਡਾ ਵੀ ਇਰਾਦਾ ਜਵਾਬ ਦੇ ਹੀ ਦੇਵੇ ਗਾੜੀਓਂ ਤਾਂ ਸਾਰੇ ਪਤਾ ਲੱਗ ਹੀ ਜਾਵੇ।
ਚੱਲ ਕੋਈ ਨਹੀਂ, ਮਿਲਦਾ ਨਾ ਕਿਤੇ ਮੈਂ ਕਰਦਾ ਗੱਲ ਉਹਦੇ ਨਾਲ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ, ਉਹ ਆਪਣੇ ਬੰਦੇ ਨਹੀਂ ਗੇ। ਇਹਨਾਂ ਦਾ ਇਰਾਦਾ ਹੁੰਦਾ ਵੀ ਜਿਹੜਾ ਵੀ ਕੰਮ ਕਰਨਾ ਨਾ ਉਹਨਾਂ ਨੂੰ ਨਾਲ ਲੈ ਕੇ ਕਰਾਂ। ਜੇ ਸਿਆਣੇ ਹੁੰਦੇ ਤੇ ਵਿਆਹ ਦੇ ਵਿੱਚ ਤੁਹਾਨੂੰ ਵੀ ਨਾਲ ਹੀ ਰੱਖਦੇ। ਤੁਹਾਨੂੰ ਪੁੱਛਿਆ ਉਹਨਾਂ ਨੇ? ਨਾ ਮੇਰੀਆਂ ਕੁੜੀਆਂ ਨੂੰ ਪੁੱਛਿਆ ਵਾ। ਆਪ ਪਹਿਲਾਂ ਹੀ ਕੰਮ ਕਰਨਾ ਵਾ ਤੇ ਕਸੂਮ ਤੋਂ ਉਹਨਾਂ ਲਾ ਦੇਣੀ ਆ। ਮੈਨੂੰ ਪਤਾ ਨਾ ਇਹਨਾਂ ਦੀ ਭਰਜਾਈ ਦਾ, ਨੀਤ ਬੜੀ ਮਾੜੀ ਆ। ਉਹਨੇ ਤੇ ਇਹੋ ਸੋਚਣਾ ਵਾ ਚੰਗੇ ਘਰ ਇਹਦੀ ਧੀ ਚੱਲ ਨਾ ਜਾਵੇ ਕਿਤੇ।
ਦੱਸ, ਮੰਮੀ ਅੱਜ ਆਪ ਸ਼ਹਿਰ ਚਲ ਗਈ ਆ ਡੈਡੀ ਜੀ ਨੂੰ ਨਾਲ ਲੈ ਕੇ, ਤੇ ਜੇ ਇਹਨਾਂ ਨੂੰ ਕੰਮ ਹੀ ਸ਼ਹਿਰ ਤੇ ਅਸੀਂ ਵੀ ਕਿਸੇ ਕੰਮ ਹੀ ਜਾਣਾ ਸੀ, ਅਸੀਂ ਕਿਹੜਾ ਵੈਸੇ ਜਾਣਾ ਸੀ। ਪਰ ਨਾ ਇਹ ਗੱਲ ਗਲਤ ਵਾ ਮੰਮੀ ਵਾਸਤੇ। ਮੰਮੀ ਨੂੰ ਤਾਂ ਸਗੋਂ ਆਪ ਕਹਿਣਾ ਚਾਹੀਦਾ ਵਾ ਕਿ ਚੱਲ ਪੁੱਤ, ਜਿਹੜੀ ਚੀਜ਼ ਦੀ ਲੋੜ ਵਾ ਜਾ ਕੇ ਸ਼ਹਿਰੋਂ ਲੈ ਆਓ, ਇਹਨਾਂ ਨੇ ਸ਼ੌਂਕ ਪੂਰੇ ਕਰਨੇ ਆ ਸਾਡੇ। ਪਰ ਨਾ, ਇਹ ਤੇ ਇੰਨੀ ਗੱਲ ਕਹਿੰਦੇ ਨਹੀਂ ਆ ਕਿ ਤੁਸੀਂ ਵੀ ਆਪਣੀ ਮਰਜ਼ੀ ਕਰ ਲਓ। ਜੇ ਹੁਣ ਇਹ ਆ ਤੇ ਇਹ ਵੀ ਇੱਕੋ ਗੱਲ ਕਰੀ ਜਾਂਦੇ ਆ ਕਿ ਮੰਮੀ ਜਿਹੜੀ ਚੀਜ਼ ਕਹਿੰਦੀ ਆ ਉਹਨੂੰ ਕਹਿ ਦੇ ਵੀ ਇਹ ਸੋਨਾ ਵਾ, ਇਹਨੂੰ ਸੋਨਾ ਕਹਿ, ਜੇ ਆਹ ਚੀਜ਼ ਇੱਦਾਂ ਵਾ ਤੇ ਉਹਨੂੰ ਇੱਦਾਂ ਹੀ ਕਹਿ। ਪਰ ਕਿੰਨੀ ਕੁ ਵਾਰ, ਇੱਕ ਵਾਰ ਕਹੂੰਗੀ, ਦੋ ਵਾਰ ਕਹੂੰਗੀ, ਹੁਣ ਹਰ ਵਾਰੀ ਥੋੜ੍ਹਾ ਕਿਹਾ ਜਾਂਦਾ ਵਾ ਇੱਦਾਂ। ਪਰ ਸਮਝ ਨਹੀਂ ਆਉਂਦੀ ਹੁਣ ਮੈਂ ਪਿੰਡ ਵੀ ਕਿਹਨੂੰ ਦੱਸਾਂ, ਨਾ ਕਿਸੇ ਨੂੰ ਕੁਛ ਦੱਸਣ ਜੋਗੀ ਆ। ਕੀ ਕਰਾਂ ਹੁਣ? ਜਿੱਦਾਂ ਦਾ ਇਹਨਾਂ ਦਾ ਵਤੀਰਾ ਵਾ, ਮੈਨੂੰ ਤਾਂ ਲੱਗਦਾ ਵਾ ਕਿ ਮੇਰੇ ਸੁਪਨੇ ਨਾ ਸਾਰੇ ਅਧੂਰੇ ਹੀ ਰਹਿ ਜਾਣੇ ਆ। ਮੈਂ ਤੇ ਸੋਚਿਆ ਸੀ ਚਲ ਵਿਆਹ ਤੋਂ ਬਾਅਦ ਨਾ ਕੁਛ ਕਰੂੰਗੀ, ਪਰ ਨਹੀਂ, ਸਾਰੀਆਂ ਆਸਾਂ ਤੇ ਪਾਣੀ ਫਿਰ ਜਾਣਾ ਜਾਪਦਾ।
ਇਹਨਾਂ ਨਾਲ ਗੱਲ ਕਰਕੇ ਵੇਖੋ ਉੱਦਾਂ ਇੱਕ ਵਾਰ, ਜੇ ਤਾਂ ਭਲਾ ਮੰਮੀ ਨਾਲ ਗੱਲ ਕਰਨਗੇ। ਵੈਸੇ ਕਰਨੀ ਵੀ ਤੇ ਬਣਦੀ ਆ, ਮੈਂ ਕਿਹੜਾ ਕੁਛ ਮਾੜਾ ਕਰਨ ਦਈ ਆ, ਇਹਨਾਂ ਦੇ ਫਾਇਦੇ ਵਾਸਤੇ ਹੀ ਆ।
ਰੁਪਿੰਦਰ,
ਹਾਂਜੀ, ਆਜੋ।
ਮੰਮੀ ਨੀ ਕਿਤੇ ਲੱਭਣ ਡਈ, ਕਿੱਥੇ ਗਏ ਆ?
ਮੰਮੀ ਹੁਣਾਂ ਨੇ ਕਿੱਥੇ ਜਾਣਾ ਵਾ, ਮੈਨੂੰ ਲੱਗਦਾ ਸ਼ਹਿਰ ਗਏ ਨੇ ਉਹ।
ਹਾਂ, ਸ਼ਹਿਰ ਗਏ ਆ?
ਹਾਂਜੀ।
ਦੱਸਿਆ ਨਹੀਂ ਉਹਨਾਂ ਨੇ ਜਾਣਾ ਸੀ ਤੇ।
ਚਲੋ ਤੁਸੀਂ ਤੇ ਬਾਹਰ ਹੀ, ਤੁਹਾਨੂੰ ਤਾਂ ਤਾਂ ਨਹੀਂ ਦੱਸਿਆ, ਤੇ ਮੈਂ ਘਰ ਦੇ ਵਿੱਚ ਬੈਠੀ, ਮੈਨੂੰ ਕਿਹੜਾ ਦੱਸ ਕੇ ਗਏ ਆ, ਚੁੱਪ ਕਰਕੇ ਚਲ ਗਏ ਆ।
ਹੂੰ, ਅੱਛਾ, ਉਹ ਚੱਲ ਕਿਤੇ ਜ਼ਰੂਰੀ ਕੰਮ ਪੈ ਗਿਆ ਹੋਣਾ ਉਹਨਾਂ ਨੂੰ, ਤਾਂ ਨੀ ਦੱਸਿਆ ਹੋਣਾ ਉਹਨਾਂ ਨੇ।
ਚਲੋ ਕੰਮ ਤੇ ਜ਼ਰੂਰੀ ਸਾਰਿਆਂ ਨੂੰ ਪੈ ਹੀ ਜਾਂਦਾ ਵਾ, ਪਰ ਇਹ ਕਿ ਬੰਦਾ ਦੱਸ ਕੇ ਤੇ ਜਾਵੇ ਕਿ ਆਪਾਂ ਇੱਥੇ ਚੱਲੇ ਆ। ਉਹਨਾਂ ਦੇ ਇੱਕ ਵਾਰੀ ਨਹੀਂ ਦੱਸਿਆ।
ਕੋਈ ਉੱਦਾਂ ਦੇ ਮੰਮੀ ਦੱਸ ਜਾਂਦੀ ਹੁੰਦੀ ਆ, ਤੇ ਕਿਤੇ ਅਚਾਨਕ ਫੋਨ ਆ ਗਿਆ ਹੋਊਗਾ ਜਾਂ ਕਿਸੇ ਦਾ।
ਨਾਲੇ ਮੇਰੀ ਗੱਲ ਸੁਣੋ, ਮੰਮੀ ਵਾਸਤੇ ਇਹ ਵਾਲੀ ਗੱਲ ਗਲਤ ਵਾ ਨਾ। ਹੁਣ ਆਪਾਂ ਉਦਣ ਚੱਲੇ ਸੀ ਸ਼ਹਿਰ ਤੇ ਮੰਮੀ ਨੇ ਕਿੰਨਾ ਕੁਛ ਕਿਹਾ ਵੀ ਤੁਸੀਂ ਸ਼ਹਿਰ ਕੀ ਕਰਨ ਜਾਣਾ ਵਾ, ਉੱਥੇ ਐਵੇਂ ਪੈਸੇ ਖਰਚਣੇ, ਆਹ ਕਰਨਾ ਉਹ ਕਰਨਾ ਵਾ। ਹੁਣ ਸਾਡਾ ਵੀ ਤੇ ਜੀਅ ਕਰਦਾ ਹੀ ਆ ਸ਼ਹਿਰ ਜਾਣ ਨੂੰ। ਜਿੱਦਾਂ ਮੰਮੀ ਹੁਣਾਂ ਨੂੰ ਕੰਮ ਆ, ਏਦਾਂ ਅਸੀਂ ਵੀ ਤੇ ਕੁਛ ਨਾ ਕੋਈ ਸਮਾਨ ਲੈ ਕੇ ਹੀ ਆਉਣਾ ਸੀ।
ਉਹ ਕਰਦਾ ਤੇ ਹੈਗਾ ਵਾ। ਚੱਲ ਕੋਈ ਗੱਲ ਨਹੀਂ, ਕਿਸੇ ਦਿਨ ਆਪਾਂ ਵੀ ਚੱਲ ਜਾਂਗੇ। ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ? ਉਹ ਤਾਂ ਮੁੜ ਕੇ ਮੈਨੂੰ ਡੈਡੀ ਵੀ ਕਹਿਣ ਡਿਆ ਸੀ ਵੀ ਤੁਸੀਂ ਹੋਵੋ, ਪਰ ਉਦੋਂ ਮੈਂ ਕੱਪੜੇ ਲਾ ਲਏ ਸੀ।
ਇਹਦੇ ਵਿੱਚ ਗੁੱਸਾ ਕਰਨ ਵਾਲੀ ਨਹੀਂ ਗੱਲ ਹੈਗੀ, ਮੈਂ ਵੈਸੇ ਤੁਹਾਡੇ ਨਾਲ ਵਿਹਾਰੀ ਗੱਲ ਕਰਨ ਦਈ ਆ ਵੀ ਚੱਲ ਮੰਮੀ ਦੱਸ ਕੇ ਤੇ ਜਾਂਦੇ, ਵੇਖ ਲਓ ਦੱਸ ਕੇ ਵੀ ਨਹੀਂ ਗਏ ਹੈਗੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਦੱਸਣ ਡਿਆ ਵਾਂ, ਕੋਈ ਜ਼ਰੂਰੀ ਕੰਮ ਹੋਊਗਾ।
ਚੱਲ ਹਾਂ ਗੱਲਾਂ ਤੇ ਛੱਡੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਗੱਲ ਇਹ ਆ ਕਿ ਮੇਰੀ ਨਾ ਪੜ੍ਹਾਈ ਪੂਰੀ ਹੋ ਗਈ ਆ ਹੁਣ, ਤੇ ਮੈਂ ਸੋਚਿਆ ਸੀ ਚੱਲ ਵਿਆਹ ਤੋਂ ਬਾਅਦ ਨਾ ਕੋਈ ਨੌਕਰੀ ਵੇਖ ਲੂੰਗੀ, ਤੇ ਮੇਰਾ ਇਰਾਦਾ ਬਣਨ ਦਿਆ ਵਾ ਕਿ ਮੈਂ ਸਕੂਲ ਦੇ ਵਿੱਚ ਨਾ ਲੱਗ ਜਾਂ।
ਉਹ ਚੱਲ ਵਧੀਆ ਗੱਲ ਆ, ਪੜ੍ਹਾਈ ਪੂਰੀ ਹੋ ਗਈ ਆ ਤੇ ਮੰਮੀ ਹੁਣੀ ਆਉਂਦੇ ਆ ਨਾ ਸ਼ਹਿਰੋਂ, ਤੇ ਸਲਾਹ ਕਰ ਲੈਂਦੇ ਸਾਰੇ ਜਣੇ ਬਹਿ ਕੇ। ਜੇ ਤੇ ਕਹਿਣਗੇ ਤੇ ਕੋਈ ਗੱਲ ਨਹੀਂ, ਕੋਈ ਨਾ ਕੋਈ ਸਕੂਲ ਵੇਖ ਲੈਂਦੇ ਆ ਤੇ ਉੱਥੇ ਲਵਾ ਦਾਂਗੇ ਫਿਰ ਤੈਨੂੰ। ਅਵਲ ਤੇ ਮੰਨ ਹੀ ਜਾਣਾ ਉਹਨਾਂ ਨੇ।
ਮੈਂ ਤਾਂ ਤੇ ਤੁਹਾਡੇ ਨਾਲ ਪਹਿਲਾਂ ਸਲਾਹ ਕੀਤੀ ਆ ਵੀ ਚੱਲ ਮੰਮੀ ਤੋਂ ਪਹਿਲਾਂ ਨਾ ਤੁਹਾਨੂੰ ਦੱਸਦੀ ਆ, ਚੱਲ ਤੁਸੀਂ ਮੰਮੀ ਦੇ ਨਾਲ ਨਾ ਹੁਣ ਪਿਆਰ ਨਾਲ ਗੱਲ ਕਰਿਓ, ਉਹਨਾਂ ਨੂੰ ਪੁੱਛ ਲਿਓ ਇੱਕ ਵਾਰ। ਹੁਣ ਮੇਰੀ ਗੱਲ ਸੁਣੋ, ਵਿਹਲਿਆਂ ਵੀ ਘਰ ਕੀ ਕਰਨਾ ਹੁੰਦਾ ਵਾ, ਸਾਰਾ ਦਿਨ ਤੇ ਲੰਘਦਾ ਹੀ ਨਹੀਂ ਆ, ਕੰਮ ਕਰਕੇ ਸਵੇਰੇ ਟਾਈਮ ਨਾਲ ਵਿਹਲੇ ਹੋ ਜਾਈਦਾ ਵਾ, ਤੇ ਚੱਲ ਉੱਥੇ ਚੱਲ ਜਿਆ ਕਰੂੰਗੀ, ਨਾਲੇ ਤੇ ਟਾਈਮ ਪਾਸ ਹੋ ਜਿਆ ਕਰੂਗਾ ਤੇ ਨਾਲੇ ਸਾਰਾ ਦਿਨ ਲੰਘ ਜਾਂਦਾ ਆ।
ਉਹ ਕੋਈ ਗੱਲ ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਵਾਂ, ਪਰ ਇਹ ਆ ਵੀ ਮੰਮੀ ਆਊਗੀ ਨਾ ਫੇਰ ਹੀ ਹੱਲ ਹੋਣਾ ਵਾ, ਮੰਮੀ ਨੂੰ ਪੁੱਛ ਕੇ ਹੀ।
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਮੰਮੀ ਨਾਲ ਸਲਾਹ ਕਰ ਲਿਓ ਇੱਕ ਵਾਰ।
ਚੱਲ ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਸਲਾਹ ਕਰਕੇ ਤੈਨੂੰ ਦੱਸਣਾ ਵਾ। ਠੀਕ ਆ।
ਚਲੋ ਠੀਕ ਠੀਕ ਆ। ਚੱਲ ਹੁਣ ਇਹਨਾਂ ਨਾਲ ਤੇ ਗੱਲ ਕੀਤੀ ਆ ਨਾ, ਚੱਲ ਇਹ ਆ ਕਿ ਮੰਮੀ ਦੇ ਨਾਲ ਗੱਲ ਕਰਨਗੇ ਨਾ ਤੇ ਆਪੇ ਚੱਲ ਕੋਈ ਨਾ ਕਿਸੇ ਗੱਲ ਦਾ ਹੱਲ ਹੋ ਜਾਊਗਾ। ਨਾਲੇ ਸੱਚ ਇਹਨਾਂ ਨੂੰ ਇੱਕ ਗੱਲ ਹੋਰ ਦੱਸਣੀ ਸੀ, ਪਤਾ ਨਹੀਂ ਕਿੱਥੇ ਚਲ ਗਏ ਆ।
ਮੇਰੀ ਗੱਲ ਸੁਣਿਓ ਮਾੜੀ ਜੀ।
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਮੈਨੂੰ ਗੱਲਾਂ ਗੱਲਾਂ ਦੇ ਵਿੱਚ ਖਿਆਲ ਹੀ ਭੁੱਲ ਗਿਆ।
ਹਾਂ। ਦੱਸੋ।
ਮੈਂ ਤੁਹਾਨੂੰ ਦੱਸਣਾ ਸੀ ਵੀ ਜੋਬਨਵੀਰ ਨੇ ਆਉਣਾ ਵਾ ਅੱਜ।
ਅੱਜ?
ਆਹੋ।
ਕੋਈ ਗੱਲ ਨਹੀਂ, ਆਉਣਾ ਵਾ ਤੇ।
ਮੈਂ ਤੁਹਾਨੂੰ ਇਹੀ ਕਹਿਣਾ ਵੀ ਘਰੇ ਰਿਹੋ ਤੇ ਨਾਲੇ ਥੋੜਾ ਬਹੁਤਾ ਸਮਾਨ ਲਿਆ ਦਿਓ ਚਾਹ ਵਾਸਤੇ।
ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾ ਤੇ ਘਰੇ ਹੀ ਆ ਮੈਂ ਮੈਂ ਕਿੱਥੇ ਜਾਣਾ ਵਾ?
ਆਹੋ, ਮੈਂ ਤਾਂ ਹੀ ਤੁਹਾਨੂੰ ਉਦੋਂ ਕਹਿਣਾ ਸੀ ਤੇ ਮੈਨੂੰ ਖਿਆਲ ਭੁੱਲ ਗਿਆ ਛੇਤੀ ਛੇਤੀ ਵਿੱਚ।
ਕੋਈ ਗੱਲ ਨਹੀਂ।
ਤੇ ਹੁਣ ਆ ਜਾਓ ਜਿੱਥੇ ਵੀ ਚੱਲੇ ਆ ਛੇਤੀ।
ਆ ਗਿਆ ਮੈਂ ਬਸ।
ਚੱਲ ਜਾਓ ਫਿਰ।
ਆਹੋ।
ਇੱਦਾਂ ਕਰਦੀ ਆ, ਸੰਦੀਪ ਨੂੰ ਪੁੱਛ ਹੀ ਲੈਨੀ ਆ, ਲੀੜੇ ਕੱਪੜੇ ਦੀ ਲੋੜ ਵਾ, ਜੇ ਸੂਟ ਸਾਟ ਕਹਿੰਦੀ ਹੋਊਗੀ ਤੇ ਲੈ ਦਿੰਨੇ ਆ। ਡੈਡੀ ਇਹਦੇ ਨੇ ਪੈਸੇ ਤੇ ਲਿਆਉਣੇ ਹੀ ਆ। ਸੰਦੀਪ,
ਆ ਗਈ ਮੰਮੀ।
ਗੱਲ ਸੁਣ ਪੁੱਤ ਮੇਰੀ।
ਹਾਂਜੀ ਮੰਮੀ, ਬੁਲਾਉਣ ਡੇ?
ਪੁੱਤ ਆਵਾਜ਼ ਤੈਨੂੰ ਮੈਂ ਤਾਂ ਮਾਰੀ ਸੀ, ਜੇ ਲੀੜੇ ਕੱਪੜੇ ਦੀ ਲੋੜ ਵਾ ਨਾ ਮੈਨੂੰ ਦੱਸ ਤੇ ਜਾ ਕੇ ਤੇ ਲਿਆ ਦਾਂ ਸੂਟ ਤੈਨੂੰ ਮੈਂ।
ਮੰਮੀ, ਲੀੜੇ ਕੱਪੜੇ ਦੀ ਮੈਨੂੰ ਲੋੜ ਨਹੀਂ ਹੈਗੀ। ਦੋ ਸੂਟ ਮੇਰੇ ਨਵੇਂ ਪਏ ਆ, ਉਹ ਮੈਂ ਪਾਏ ਨਹੀਂ ਆ, ਉਹੀ ਪਾ ਲੂੰਗੀ।
ਵੇਖ ਲਾ ਤੇਰੀ ਮਰਜ਼ੀ ਆ, ਜੇ ਹੋਰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਦੱਸ ਦੇ ਮੈਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਜੇ ਹੋਰ ਚੀਜ਼ ਦੀ ਲੋੜ ਹੋਊ ਮੈਂ ਆਪੇ ਦੱਸ ਦੂੰਗੀ। ਸੂਟ ਤੇ ਮੇਰੇ ਕੋਲ ਹੈਗੇ ਆ, ਕੀ ਕਰਨੇ ਨਵੇਂ ਸੂਟ ਮੈਂ।
ਚੱਲ ਪੁੱਤ, ਮੈਂ ਤੇ ਇਹ ਹੱਥ ਜੋੜਦੀ ਆ, ਗਾੜੀ ਪਰਿਵਾਰ ਵਧੀਆ ਹੋਵੇ।
ਸਹੀ ਗੱਲ ਆ ਮੰਮੀ।
ਅਸੀਂ ਤੇ ਇੱਥੇ ਚੱਲ ਏਦਾਂ ਹੀ ਆ, ਗਾੜੀ ਤੁਹਾਡੀ ਜ਼ਿੰਦਗੀ ਸੌਖੀ ਹੋਊ ਨਾ, ਸਾਡੇ ਵੀ ਦਿਨ ਚਾਰ ਚੰਗੇ ਲੰਘ ਜਾਣਗੇ।
ਹਾਂਜੀ।
ਮੰਮੀ ਕਾਹਦੀਆਂ ਗੱਲਾਂ ਕਰੀ ਜਾਂਦੇ ਜੀ?
ਪੁੱਤ ਗੱਲਾਂ ਕਾਹਦੀਆਂ ਕਰਨੀਆਂ ਵਾ, ਸੰਦੀਪ ਨੂੰ ਪੁੱਛਣ ਡਈ ਹਾਂ ਵੀ ਸੂਟ ਹੈਗਾ ਵਾ ਕੋਈ ਨਵਾਂ ਕਿ ਜਾਂ ਲਿਆਦਾ ਮੈਂ ਸਵਾਲਾ।
ਹੂੰ। ਜੇ ਤੁਸੀਂ ਦੀਦੀ ਨੂੰ ਸੂਟ ਬਣਾ ਦਿਓ ਹਾਂ।
ਉਹ ਕਹਿਣ ਡਈ ਮੇਰੇ ਕੋਲ ਦੋ ਹੈਗੇ ਆ।
ਨਹੀਂ ਨਹੀਂ ਜੋਤ, ਮੇਰੇ ਕੋਲ ਹੈਗੇ ਆ ਸੂਟ ਦੋ, ਕੀ ਕਰਨੇ ਐਵੇਂ।
ਚਲੋ ਵੇਖ ਲਓ, ਪਰ ਜੇ ਤੁਸੀਂ ਆਹ ਵਾਲਾ ਕੰਮ ਸ਼ੁਰੂ ਕੀਤਾ ਵਾ ਤੇ ਕੱਪੜਾ ਤੁਹਾਨੂੰ ਵੀ ਪਤਾ ਸੋਹਣਾ ਚਾਹੀਦਾ ਹੀ ਆ।
ਮੈਂ ਤੇ ਕਿਹਾ ਵਾ ਨਹੀਂ ਤਾਂ ਲਿਆ ਦਿੰਨੇ ਆ, ਉਹ ਕਹਿੰਦੀ ਦੋ ਹੈਗੇ ਆ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਕੋਈ ਲੋੜ ਨਹੀਂ ਆ। ਤੁਸੀਂ ਜੋਤ ਨੂੰ ਲੈ ਦਿਓ, ਇਹਦਾ ਸੂਟ ਕੋਈ ਨਹੀਂ ਹੈਗਾ ਵਿਚਾਰੀ ਦਾ।
ਕੋਈ ਨਹੀਂ, ਇਹਦਾ ਸਰ ਜਾਣਾ ਵਾ, ਤੈਨੂੰ ਲੋੜ ਵਾ।
ਨਹੀਂ ਨਹੀਂ ਮੰਮੀ, ਫਿਰ ਵੀ ਚੰਗੇ ਨਹੀਂ ਲੱਗੀਦਾ, ਨਿੱਕੀ ਭੈਣ ਵਾ ਮੇਰੀ।
ਕੋਈ ਗੱਲ ਨਹੀਂ, ਇਹਦੇ ਕੋਲ ਹੈਗੇ ਬੜੇ ਸੋਹਣੇ ਸੂਟ।
ਮੰਮੀ ਮੇਰੇ ਕੋਲ ਕਿੱਥੇ ਸੂਟ ਹੈਗੇ ਆ, ਨਾਲੇ ਇਹ ਦਿਨ ਕਿਹੜਾ ਵਾਰ-ਵਾਰ ਆਉਣੇ ਆ। ਮੈਨੂੰ ਵੀ ਇੱਕ ਬਣਾ ਕੇ ਦਿਓ ਤੇ ਦੀਦੀ ਨੂੰ ਵੀ ਬਣਾ ਕੇ ਦਿਓ, ਤੁਹਾਡੇ ਕੰਮ ਤੇ ਇਦਾਂ ਹੀ ਚੱਲਦੇ ਰਹਿਣੇ ਆ।
ਚੱਲ ਕੋਈ ਗੱਲ ਨਹੀਂ, ਤੇਰੇ ਡੈਡੀ ਆਉਂਦੇ ਆ ਨਾ, ਕਰਦੀ ਆ ਮੈਂ ਸਲਾਹ ਉਹਨਾਂ ਨਾਲ ਵੀ ਕੀ ਆਂਦੇ ਆ। ਹੁਣ ਤੂੰ ਵੀ ਸਿਆਣੀ ਆ, ਪ੍ਰਾਹੁਣੇ ਵਾਸਤੇ ਵੀ ਕੋਈ ਚੀਜ਼ ਬਣਾਉਣੀ ਕਿ ਨਹੀਂ ਬਣਾਉਣੀ? ਜੇ ਆਪਣੇ ਖਰਚੇ ਕਰੀ ਗਏ, ਉੱਥੇ ਕੀ ਲੈ ਕੇ ਜਾਵਾਂਗੇ? ਪੁੱਤ ਸਿਆਣੇ ਬਣੀਦਾ ਹੁੰਦਾ ਵਾ, ਤੇਰਾ ਪਿਓ ਇਕੱਲਾ ਤਾਂ ਹੈਗਾ ਵਾ ਕਮਾਉਣ ਵਾਲਾ, ਕਿੰਨੀ ਕੁ ਉਹਨੂੰ ਤੰਗੀ ਦੇਈ ਜਾਵਾਂਗੇ ਵੀ ਇੱਥੋਂ ਪੈਸੇ ਲਿਆ, ਇੱਥੋਂ ਪੈਸੇ ਲਿਆ।
ਚਲ ਮੰਮੀ ਕੋਈ ਗੱਲ ਨਹੀਂ, ਇੱਕ ਸੂਟ ਹੀ ਆ ਬਣਾ ਦਿਓ, ਕੋਈ ਗੱਲ ਨਹੀਂ ਵਿਚਾਰੀ ਨੂੰ, ਫਿਰ ਕੀ ਆ।
ਚੱਲ ਕੋਈ ਨਹੀਂ, ਵੇਖ ਲੈਨੇ ਆ, ਜੇ ਤੇ ਪੈਸੇ ਮਿਲ ਗਏ ਫਿਰ ਬਣਾ ਦਾਂਗੇ, ਨਾ ਮਿਲੇ ਤੇ ਫਿਰ ਉਹਨਾਂ ਵਿੱਚ ਹੀ ਇਹਨੂੰ ਗੁਜ਼ਾਰਾ ਕਰਨਾ ਪੈਣਾ ਵਾ।
ਚਲ ਕੋਈ ਗੱਲ ਨਹੀਂ, ਡੈਡੀ ਆਉਂਦੇ ਆ ਨਾ ਫਿਰ ਪੁੱਛ ਲਿਓ ਉਹਨਾਂ ਨੂੰ ਕੀ ਕਹਿੰਦੇ ਆ।
ਪੁੱਤ ਸਿਆਣੇ ਬਣੀਦਾ ਹੁੰਦਾ ਵਾ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ। ਹੁਣ ਤੇਰੇ ਪਿਓ ਤੇ ਦਬਾਅ ਪਾਈ ਜਾਈਏ ਵੀ ਇੱਦਾਂ ਨਹੀਂ ਇੱਦਾਂ ਕਰੋ, ਅਗਲਾ ਪਰੇਸ਼ਾਨ ਹੋਊਗਾ।
ਚਲੋ ਕੋਈ ਨਹੀਂ ਮੰਮੀ, ਕੋਈ ਗੱਲ ਨਹੀਂ, ਜੇ ਨਾ ਨਾ ਸਰੂਗਾ ਤੇ ਨਾ ਬਣਾ ਕੇ ਦਿਓ, ਪਰ ਦੀਦੀ ਨੂੰ ਬਣਾ ਦਿਓ। ਤੁਹਾਨੂੰ ਵੀ ਪਤਾ ਵਾ ਕੱਪੜਾ ਚੰਗਾ ਹੋਏ ਤਾਂ ਹੀ ਜੱਚਦਾ ਵਾ। ਕੱਲ੍ਹ ਨੂੰ ਮੰਨ ਲਓ ਰਿਸ਼ਤਾ ਪੱਕਾ ਹੋ ਜਾਂਦਾ ਵਾ, ਫਿਰ ਸਾਨੂੰ ਗੱਲਾਂ ਨਾ ਕਰਨਗੇ ਵੀ ਤੁਹਾਡੇ ਕੋਲ ਤੇ ਕੱਪੜੇ ਵੀ ਚੱਜਦੇ ਹੈ ਨਹੀਂ ਆ।
ਚੱਲ ਕੋਈ ਗੱਲ ਨਹੀਂ, ਜਾ ਕੇ ਤੇ ਲਿਆ ਦਾਂਗੇ ਫਿਰ। ਕਰ ਲਓ ਤੁਸੀਂ ਕੰਮ ਧੰਦਾ ਆਪਣਾ। ਵੱਡੀ ਤੇ ਵਿਚਾਰੀ ਚੰਗੀ ਆ, ਮੈਂ ਕਿਹਾ ਵੀ ਹੈਗਾ ਵੀ ਸੂਟ ਬਣਾ ਲਾ, ਆਂਦੀ ਨਹੀਂ ਮੰਮੀ ਦੋ ਸੂਟ ਹੈਗੇ ਆ ਤੇ ਨਿੱਕੀ ਵੇਖ ਮੈਨੂੰ ਬਣਾ ਦਿਓ ਦਵਾ ਦਵ। ਕੋਈ ਗੱਲ ਨਹੀਂ, ਉਹਨਾਂ ਵਿੱਚ ਗੁਜ਼ਾਰਾ ਕਰ ਲੈਣ। ਹੁਣ ਉੱਥੇ ਵੀ ਲੀੜਾ ਕੱਪੜਾ ਦੇਣਾ ਬਣਦਾ ਕਿ ਨਹੀਂ ਬਣਦਾ? ਹੱਥ ਲਮਕਾਉਂਦੇ ਥੋੜ੍ਹਾ ਚੱਲ ਜਾਣਾ ਹੁੰਦਾ ਮੁੜ ਕੇ ਜੇ ਮੁੰਡਾ ਪਸੰਦ ਆ ਗਿਆ ਤੇ। ਘੜੀ ਘੜੀ ਕਿੱਥੋਂ ਪੈਸੇ ਲਿਆਉਣੇ ਆ? ਪੁੱਤ ਹੁੰਦਾ ਚੱਲ ਕੇ ਨੌਕਰੀ ਪੇਸ਼ਾ ਕਰਦਾ, ਕਿਸੇ ਕੰਮ ਕਾਰ ਤੇ ਲੱਗਦਾ ਤੇ ਆਸ ਹੁੰਦੀ। ਹੁਣ ਇਕੱਲਾ ਜਾਣਾ ਕਮਾਉਣ ਵਾਲਾ ਵਾ, ਕਿੰਨਾ ਕੁ ਦਬਾਅ ਪਾਵਾਂਗੇ ਵੀ ਇੱਥੋਂ ਪੈਸੇ ਲਿਆਓ, ਇੱਥੇ ਲਿਆਓ। ਦੋ ਕੁੜੀਆਂ ਘਰ ਵਾ ਕੋਠੇ ਜਿੱਡੀਆਂ ਜਵਾਨ, ਉਹਨੂੰ ਵੀ ਪੜ੍ਹਾਉਣ ਡਏ ਆ, ਇੰਨਾ ਖਰਚਾ ਕਿੱਥੋਂ ਆਉਣਾ ਵਾ? ਮੈਨੂੰ ਤੇ ਆਪ ਸਮਝ ਨਹੀਂ ਗੀ ਆਉਂਦੀ।
ਪਤਾ ਨਹੀਂ ਕੌਣ ਆਇਆ ਵਾ ਬਾਹਰ, ਵੇਖਾਂ ਸਹੀ ਜਾ ਕੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਪਿੰਦਰ, ਹੋਰ ਠੀਕ ਠਾਕ?
ਹਾਂਜੀ ਵਧੀਆ, ਆ ਜਾਓ।
ਕਿੱਥੇ ਗਏ ਕਰਦੇ?
ਬਸ ਘਰੇ ਹੀ ਨੇ, ਮੰਮੀ ਹੁਣੀ ਜਰਾ ਸ਼ਹਿਰ ਤੱਕ ਗਏ ਸੀ।
ਅੱਛਾ, ਉਦਾਂ ਹੀ?
ਬਸ ਉਦਾਂ ਹੀ ਥੋੜਾ ਜਿਹਾ ਕੰਮ ਸੀ, ਕੋਈ ਨਹੀਂ ਆਉਂਦੇ ਹੀ ਹੋਣੇ ਆ।
ਅੱਛਾ, ਤੇ ਭਾਜੀ ਕਿੱਥੇ ਆ?
ਉਹ ਵੀ ਬਸ ਇੱਥੇ ਜਰਾ ਕੁ ਬਾਹਰ ਨੂੰ ਹੀ ਗਏ ਸੀ।
ਠੀਕ ਹੈ ਠੀਕ ਹੈ, ਸਭ ਵਧੀਆ ਠੀਕ ਠਾਕ ਹੈ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਹੈ ਬੀਜੀ?
ਬੀਜੀ ਵਧੀਆ ਠੀਕ ਠਾਕ ਹੈ, ਕਹਿਣ ਡੇ ਸੀ, ਕਹਿੰਦੇ ਵੀ ਤੂੰ ਹੋਇਆ, ਮੈਂ ਤਾਂ ਕਹਿਣਾ ਸਗੋਂ, ਮੈਂ ਕਿਹਾ ਨਾਲ ਚੱਲੋ ਮੇਰੇ, ਤੇ ਕਹਿੰਦੇ ਨਹੀਂ ਤੂੰ ਹੋਇਆ ਇਕੱਲਾ ਹੀ, ਮੁੜ ਕੇ ਫੇਰ ਤੂੰ ਕਾਹਲੀ ਪਾ ਦੇਣੀ।
ਅੱਛਾ ਅੱਛਾ, ਚੱਲ ਗੱਡੀ ਤੇ ਤੇ ਆਏ ਸੀ ਤੇ ਤੁਸੀਂ ਨਾਲ ਲੈ ਆਉਂਦੇ।
ਉਹ ਇਦਾਂ ਹੀ ਫਿਰ ਮੈਨੂੰ ਵੀ ਕੰਮ ਸੀਗਾ ਤੇ ਮੈਂ ਕਿਹਾ ਚੱਲ ਮੈਂ ਜਾਂਦਾ ਜਾਂਦਾ ਮਿਲ ਜੂੰਗਾ।
ਠੀਕ ਠੀਕ ਆ, ਚਲੋ ਵਧੀਆ ਆ।
ਹਾਂ ਹੋਰ
ਬਸ ਵਧੀਆ ਠੀਕ ਜੇ।
ਠੀਕ ਹੈ,
ਅੱਛਾ ਬੈਠੋ ਤੁਸੀਂ, ਮੈਂ ਮਾਰਦੀ ਆਵਾਜ਼ ਇਹਨਾਂ ਨੂੰ ਵੀ।
ਹਾਂ ਬੁਲਾ ਦੇ ਮਾੜਾ ਜਿਹਾ ਬੁਲਾ ਦੇ।
ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਘਰੇ ਰਿਓ। ਗੱਲ ਸੁਣਿਓ ਮਾੜੀ ਜੀ, ਜੋਬਨਵੀਰ ਜੀ ਆਏ ਸੀ ਘਰ।
ਆ ਗਿਆ ਵਾ
ਆਹੋ ਆਜੋ।
ਬੱਲੇ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ?
ਹੋਰ ਠੀਕ ਠਾਕ?
ਵਧੀਆ। ਪੈਲੀਆਂ 'ਚ ਗਏ ਹੋ?
ਉਹ ਆਹੋ ਇੱਥੇ ਗਿਆ ਸੀ ਫੇਰਾ ਮਾਰਨ ਮਾੜਾ ਜਿਹਾ।
ਚਲ ਬੈਠੋ ਤੁਸੀਂ, ਮੈਂ ਪਾਣੀ ਲੈ ਆਵਾਂ।
ਨਹੀਂ ਰੁਪਿੰਦਰ, ਪਾਣੀ ਨਹੀਂ ਗਾ ਪੀਣਾ, ਠੰਡ ਬੜੀ ਅੱਗੇ ਤੇ।
ਚੱਲ ਚਾਹ ਬਣਾ ਲੈ ਫਿਰ ਘੁੱਟ।
ਚਾਹ ਬਣਾਉਣੀ।
ਹੋਰ ਠੀਕ ਠਾਕ?
ਵਧੀਆ ਸਭ ਠੀਕ ਠਾਕ, ਤੁਸੀਂ ਸੁਣਾਓ?
ਤੇ ਤੂੰ ਇਕੱਲਾ ਹੀ ਆ ਗਿਆ ਵਾ?
ਯਾਰ ਮੈਨੂੰ ਹੀ ਅੱਗੇ ਕੰਮ, ਤੇ ਮੈਂ ਸੋਚਿਆ ਮੈਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਜਾਣਾ।
ਅੱਛਾ ਚੱਲ ਵਧੀਆ ਕੀਤਾ ਕਿ।
ਮੈਂ ਤਾਂ ਸਗੋਂ ਕਹਿਣ ਡਿਆ ਸੀ ਬੀਜੀ ਨੂੰ ਵੀ, ਮੈਂ ਕਿਹਾ ਤੁਸੀਂ ਮੇਰੇ ਨਾਲ ਹੀ ਚੱਲੋ, ਤੇ ਕਹਿੰਦੇ ਵੀ ਮੈਂ ਅੱਗੇ ਵੀ ਇੱਕ ਦਿਨ ਆਈ ਤੇ ਕਹਿੰਦੇ ਘੜੀ ਘੜੀ ਜਾਂਦੇ ਚੰਗਾ ਨਹੀਂ ਲੱਗਦਾ।
ਹੂੰ ਆਹੋ ਚੱਲ ਗੱਡੀ 'ਚ ਹੀ ਆਏ। ਉਹ ਚੱਲ ਇੱਥੇ ਆਪਣਾ ਦੇ ਘਰ ਵਾ, ਕਿਹੜਾ ਬਗਾਨਾ ਵਾ।
ਉਹ ਨਹੀਂ, ਉਹ ਤੇ ਕੋਈ ਗੱਲ ਨਹੀਂ ਆ। ਮਾਸੀ ਜੀ ਹੁਣੇ ਗਏ ਕਿਤੇ?
ਉਹ ਸ਼ਹਿਰ ਤੱਕ ਗਏ ਮਾੜਾ ਜਿਹਾ।
ਠੀਕ ਹੈ ਠੀਕ ਹੈ।
ਆਹੋ ਕੋਈ ਗੱਲ ਨਹੀਂ, ਆ ਜਾਂਦੇ, ਕੀ ਪਤਾ ਤੇਰੇ ਹੁੰਦੇ ਹੁੰਦੇ ਆ ਜਾਂਦੇ।
ਫਸਲਾਂ ਦਾ ਕਿੱਦਾਂ?
ਬਸ ਠੀਕ ਠਾਕ ਵਧੀਆ ਵਾ। ਪਾਣੀ ਪੂਣੀ ਲਾਇਆ ਸੀ ਹੁਣ।
ਠੀਕ ਹੈ ਠੀਕ ਹੈ।
ਹੂੰ
ਬੀਜੀ ਕਹਿਣ ਡੇ ਸੀ ਮੈਨੂੰ, ਕਹਿੰਦੇ ਰੁਪਿੰਦਰ ਨੂੰ ਕਹਿ ਕੇ ਆਇਓ ਵੀ ਪਿੰਡ ਕਿੱਦਣ ਆਉਣਾ ਵਾ।
ਉਹ ਵੀਰ ਜੀ, ਬਸ ਇਦਾਂ ਟਾਈਮ ਨਹੀਂ ਲੱਗਾ ਆਉਣ ਦਾ। ਕੋਈ ਨਹੀਂ, ਕੱਢਦੇ ਆ ਟਾਈਮ ਹੁਣ ਤੁਹਾਡੇ ਵੱਲ ਵੀ।
ਕੱਢੋ ਭਾਜੀ ਕਿਸੇ ਦਿਨ ਟਾਈਮ।
ਕੋਈ ਗੱਲ ਨਹੀਂ, ਆ ਜਾਂਗੇ ਕਿਸੇ ਦਿਨ। ਇਦਾਂ ਹੀ ਕਦੀ ਕੋਈ ਸੱਦ ਲੈਂਦਾ, ਕਦੀ ਕੋਈ, ਉਦੋਂ ਦਾ ਘਰ ਬੈਠੇ ਹੀ ਨਹੀਂ ਆ।
ਠੀਕ ਹੈ, ਠੀਕ ਹੈ। ਹੂੰ।
ਆਹੋ।
ਘਰ ਵਧੀਆ ਸਗੋਂ ਡੇਰਿਆਂ 'ਚ ਹੀ ਚੰਗਾ ਮੈਂ ਨਾ।
ਉਹ ਆਹੋ, ਵਾਹਵਾ ਸ਼ਾਂਤੀ ਜਿਹੀ ਰਹਿੰਦੀ ਆ ਇੱਥੇ।
ਸ਼ਾਂਤੀ ਰਹਿੰਦੀ ਹੈ। ਤੇ ਆਹ ਨਾਲ ਦੇ ਡੇਰੇ ਆਪਣੇ ਹੀ ਆ?
ਹਨਾ। ਆਹੋ, ਆਪਣੇ ਹੀ ਆ।
ਠੀਕ ਹੈ, ਠੀਕ ਹੈ।
ਤਾਏ ਚਾਚੇ ਹੀ ਆਪਣੇ।
ਚਲੋ ਵਧੀਆ ਹੈਗਾ।
ਹਾਂ, ਜੋਬਨ ਕੰਮ ਕਾਰ ਕੀ ਹੈ ਫਿਰ ਆਪਣਾ?
ਕੰਮ ਭਾਜੀ ਭੱਠੇ ਆ ਦੋ ਮੇਰੇ।
ਅੱਛਾ ਅੱਛਾ।
ਇੱਕ ਗੁਰਦਾਸਪੁਰ ਵਾ ਤੇ ਇੱਕ ਇੱਧਰ ਧਾਰੀਵਾਲ ਵੱਲ ਵਾ।
ਅੱਛਾ। ਚੱਲ ਵਧੀਆ ਫਿਰ ਤੇ ਹੈਂ।
ਤੇ ਉਹਦੇ ਕਰਕੇ ਫਿਰ ਇੱਧਰ ਨੂੰ ਫੇਰਾ ਵੱਜਦਾ ਵਾ ਗਾ।
ਠੀਕ ਹੈ, ਠੀਕ ਹੈ।
ਹਾਂਜੀ।
ਚੱਲ ਜਦੋਂ ਲੰਘਣਾ ਹੋਣਾ ਉਦੋਂ ਆ ਜਾ ਕਰ।
ਨਹੀਂ ਨਹੀਂ, ਜ਼ਰੂਰ ਹੁਣ ਤੇ ਆਇਆ ਕਰਾਂਗੇ।
ਆਹੋ।
ਹਾਂਜੀ।
ਤੇ ਚੰਗਾ ਚੱਲੀ ਜਾਂਦਾ ਕੰਮ ਫਿਰ ਉੱਤੇ?
ਕੰਮ ਵਧੀਆ ਚੱਲੀ ਜਾਂਦਾ ਵਾ। ਇੱਦਾਂ ਤੁਹਾਨੂੰ ਪਤਾ ਘਾਟੇ ਵਾਧੇ ਤੇ ਕੰਮਾਂ 'ਚ ਹੁੰਦਾ ਹੀ ਹੈ।
ਠੀਕ ਹੈ, ਠੀਕ ਹੈ। ਉਹ ਆਹੋ, ਇਹ ਤੇ ਹੈ ਹੀ ਆ।
ਬਾਕੀ ਇਹ ਵੀ ਚੱਲੀ ਜਾਂਦਾ।
ਚਲੋ ਵਧੀਆ ਵਾ ਕਿ ਫਿਰ ਤੇ।
ਹਾਂਜੀ।
ਆਪਣੇ ਕੰਮ ਨਾਲ ਦੀ ਰੀਸ ਨਹੀਂ ਕੋਈ ਵੀ।
ਬਾਕੀ ਚਲੋ ਕੋਈ ਵੀ ਕੰਮ ਆ ਮਿਹਨਤ ਕਰਕੇ ਹੀ ਆ, ਜੇ ਮਿਹਨਤ ਕਰਾਂਗੇ ਤਾਂ ਫਿਰ ਹੀ ਆ।
ਬਿਲਕੁਲ।
ਓਏ ਆਹੋ, ਇਹ ਤੇ ਹੈ ਹੀ ਆ, ਹੁਣ ਘਰ ਬੈਠੇ ਥੋੜ੍ਹਾ ਰੋਟੀ ਮਿਲੀ ਜਾਣੀ ਆ।
ਨਾ।
ਬਿਲਕੁਲ ਜੀ, ਬਿਲਕੁਲ।
ਆਹੋ।